ਜੰਗਲੀ ਸ਼ਾਹ ਦੀ ਜੈ।
ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਦੀ ਜੈ। ਬੋਲ ਗੁਰੂ ਮਾਤਾ।
ਦੋਸਤੋ, ਇਸ ਨਗਰ ਦੀ ਖੁਸ਼ੀ ਦੇ ਲਈ, ਇਸ ਨਗਰ ਦੀ ਤੰਦਰੁਸਤੀ ਦੇ ਲਈ, ਲੋਕਾਂ ਦੇ ਲਈ ਇਸ ਬਾਬੇ ਨੇ ਜਿਹੜਾ ਤਪ ਕਰਨ ਦਾ ਨਿਰਣਾ ਲਿਆ ਤੇ ਇਹ ਬਾਬਾ ਜੀ ਇੱਕੀ ਦਿਨਾਂ ਲਈ ਲਗਾਤਾਰ ਤਪ ਤੇ ਬੈਠੇ ਨੇ, ਮਹੰਤ ਸਿਕੰਦਰ ਦਾਸ ਬਾਬਾ ਜੀ ਤੇ ਅਮਰਦਾਸ ਜੀ ਬੁਢਲਾਡੇ ਵਾਲੇ। ਦੋਸਤੋ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਸ਼ੇਅਰ ਕਰਨਾ ਨਾ ਭੁੱਲਿਓ।
ਸ਼ਾਹ ਦੀ ਜੈ।
ਦੋਸਤੋ, ਇੰਨੀ ਗਰਮੀ ਦੇ ਵਿੱਚ ਦੇਖ ਲਓ ਤੁਸੀਂ, ਬਾਬਿਆਂ ਨੇ ਧੂਈਆਂ ਆਲੇ ਦੁਆਲੇ ਲਾਈਆਂ ਹੋਈਆਂ ਨੇ। ਤੁਸੀਂ ਧੂਈਆਂ ਗਿਣ ਲਓ, ਪੰਜ ਧੂਈਆਂ ਲੱਗੀਆਂ ਹੋਈਆਂ ਨੇ ਤੇ ਰੋਜ਼ ਜਿਹੜਾ ਇਹਨਾਂ ਦੇ ਵਿੱਚ ਬਾਲਣ ਹੈ ਪਾਥੀ ਦਾ, ਉਹ ਵੱਧਦਾ ਜਾਂਦਾ। ਤੇ ਦੇਖ ਲਓ, ਇੱਕ, ਦੋ, ਤਿੰਨ, ਚਾਰ ਤੇ ਪੰਜ, ਗਿਣਵੀਆਂ ਬਾਈ ਜੀ ਪੰਜ ਧੂਈਆਂ ਨੇ ਤੇ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ ਬਾਬਿਆਂ ਦੇ ਆਲੇ ਦੁਆਲੇ। ਇੰਨੀ ਜ਼ਿਆਦਾ ਗਰਮੀ ਦੇ ਵਿੱਚ, ਇੰਨੇ ਸੇਕ ਦੇ ਵਿੱਚ ਲੋਕਾਂ ਦੀ ਤੰਦਰੁਸਤੀ ਦੇ ਲਈ, ਇਸ ਨਗਰ ਖੇੜੇ ਦੀ ਖੁਸ਼ੀ ਦੇ ਲਈ, ਤੰਦਰੁਸਤੀ ਲਈ ਇਹ ਬਾਬੇ ਨੇ ਜਿਹੜੇ ਜੰਗਲੀ ਸ਼ਾਹ ਪੀਰ ਦੇ ਮਹੰਤ ਸਿਕੰਦਰ ਦਾਸ ਬਾਬਾ ਜੀ ਤੇ ਬਾਬਾ ਅਮਰਦਾਸ ਜੀ, ਜਿਹੜੇ ਇੱਥੇ ਸੇਵਾਦਾਰ ਨੇ, ਮੁਖੀ ਨੇ। ਤੇ ਦੋਸਤੋ, ਇਹ ਦੇਖ ਲਓ ਤੁਸੀਂ, ਇੰਨੀ ਤਪ ਕਰ ਰਹੇ ਨੇ, ਇੰਨਾ ਜ਼ਿਆਦਾ ਸੇਕ ਦੇ ਵਿੱਚ ਬੈਠੇ ਨੇ, ਧੂਈ ਦੇ ਵਿੱਚ ਆਲੇ ਦੁਆਲੇ ਧੂਈਆਂ ਚੱਲ ਰਹੀਆਂ ਨੇ ਤੇ ਸਿਖਰ ਦੁਪਹਿਰਾ ਹੋਇਆ ਪਿਆ। ਇੱਕੀ ਦਿਨਾਂ ਦਾ ਜਿਹੜਾ ਤਪ ਹੈ ਇਹਨਾਂ ਮਹੰਤਾਂ ਦਾ, ਸੰਤਾਂ ਦਾ, ਜਿਹੜਾ ਗੁਰੂ ਪੀਰਾਂ ਦੇ ਲਈ, ਸੁੱਖ ਸ਼ਾਂਤੀ ਲਈ, ਇਸ ਨਗਰ ਦੀ ਲਈ, ਜੰਗਲੀ ਸ਼ਾਹ ਪੀਰ ਦੇ ਉੱਤੇ ਰੇਲਵੇ ਫਾਟਕ ਕੋਲੇ ਇਹ ਬਾਬਾ ਜੀ ਰੋਜ਼ ਜਿਹੜੀ ਤਪੱਸਿਆ ਕਰਦੇ ਨੇ ਤੇ ਉਨੱਤੀ ਤਰੀਕ ਨੂੰ ਭੰਡਾਰਾ ਵੀ ਲਾਇਆ ਜਾਣਾ। ਜਦੋਂ ਇਹ ਤਪੱਸਿਆ ਜਿਹੜੀ ਉਹ ਪੂਰਨ ਹੋ ਗਈ ਤਾਂ ਸੰਪੂਰਨ ਹੋਣ ਤੋਂ ਮਗਰੋਂ ਜਿਹੜਾ ਭੰਡਾਰਾ ਉਹ ਕੀਤਾ ਜਾਣਾ, ਤਾਂ ਤੁਸੀਂ ਆਪਦੀ ਤਿਲ ਫੁੱਲ ਭੇਟਾ ਇੱਥੇ ਪਹੁੰਚਾ ਸਕਦੇ ਹੋ। ਦੋਸਤੋ, ਇਹ ਅਕਸਰ ਤੁਸੀਂ ਵੀਡੀਓ ਦੇਖੀਆਂ ਹੋਣੀਆਂ ਕਿ ਇਹ ਜਿਹੜਾ ਬਾਬਾ ਗਾ, ਇਹ ਬੱਚੇ ਦੇਣ ਵਾਲਾ ਬਾਬਾ ਗਾ। ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਉਹ ਇੱਥੇ ਆ ਕੇ ਆਪਦੀ ਸੁੱਖ ਸੁੱਖਦੇ ਨੇ ਤੇ ਸੁੱਖ ਹਮੇਸ਼ਾ ਪੂਰੀ ਹੀ ਹੁੰਦੀ ਹੈ। ਇਕੱਲਾ ਬੱਚਾ ਹੀ ਨਹੀਂ, ਤੇ ਤੁਸੀਂ ਦੇਖ ਲਓ ਵੀ ਨਗਰ ਦੇ ਵਿੱਚ ਜਿਹੜੀਆਂ ਸੰਗਤਾਂ ਆਈਆਂ ਹੋਈਆਂ ਨੇ, ਇਹਨਾਂ ਦੇ ਜਿਹੜੇ ਦੁੱਖ ਦਰਦ ਨੇ ਇਹ ਬਾਬਾ ਜੀ ਕੱਟਦੇ ਨੇ। ਜਦੋਂ ਆਪਦੇ ਬੱਚੇ ਤੇ ਕੋਈ ਔਕੜ ਆਉਂਦੀ ਹੈ ਤਾਂ ਇਹ ਜਿਹੜਾ ਪੀਰ ਬਾਬਾ ਜੰਗਲੀ ਸ਼ਾਹ, ਜਦੋਂ ਇੱਥੇ ਅਰਦਾਸ ਕੀਤੀ ਜਾਂਦੀ ਹੈ, ਬੇਨਤੀ ਕੀਤੀ ਜਾਂਦੀ ਹੈ, ਤਾਂ ਇਸ ਨਗਰ ਦਾ ਜਿਹੜਾ ਕੱਲਾ ਕੱਲਾ ਰੋਗ ਆ ਉਹ ਦੂਰ ਹੁੰਦਾ, ਕੱਲੀ ਕੱਲੀ ਸੰਗਤ ਦਾ। ਦੋਸਤੋ, ਤੁਸੀਂ ਵੀ ਜੇਕਰ ਕੋਈ ਦੁੱਖ ਦੇ ਨਾਲ ਜੂਝ ਰਹੇ ਹੋ, ਕਿਤੇ ਮੰਨ ਲਓ ਵੀ ਤੁਹਾਡੇ ਕੋਈ ਬੱਚਾ ਨਹੀਂ ਹੋ ਰਿਹਾ, ਤੁਹਾਨੂੰ ਕਿਸੇ ਵੀ ਤਰ ਪ੍ਰਕਾਰ ਦੀ ਬਿਮਾਰੀ ਆ, ਇੱਥੇ ਬਲੱਡ ਕੈਂਸਰ ਤੱਕ ਵੀ ਜਿਹੜੇ ਰੋ ਮਰੀਜ਼ ਨੇ, ਰੋਗੀ ਨੇ, ਉਹ ਠੀਕ ਹੋਏ ਨੇ, ਜਿਨ੍ਹਾਂ ਨੂੰ ਥਰਡ ਸਟੇਜ ਤੱਕ ਦਾ ਕੈਂਸਰ ਸੀ, ਜਿਨ੍ਹਾਂ ਦੀਆਂ ਹੱਡੀਆਂ ਦੇ ਵਿੱਚ ਕੈਂਸਰ ਸੀਗਾ। ਤੁਸੀਂ ਦੇਖ ਲਓ ਵੀ ਇਹ ਨੇ ਬਾਬਾ ਅਮਰਦਾਸ ਜੀ ਬੁਢਲਾਡੇ ਵਾਲੇ, ਜਿਹੜੇ ਕਿ ਜਲ ਦਾ ਛਿੱਟਾ ਦੇ ਰਹੇ ਨੇ ਤੇ ਆਪਣੇ ਸ਼ੁਰੂਆਤ ਕਰਨ ਤੋਂ ਪਹਿਲਾਂ, ਤਪੱਸਿਆ ਦੀ ਜਿਹੜੀ ਸ਼ੁਰੂਆਤ ਆ ਉਸ ਤੋਂ ਪਹਿਲਾਂ। ਤੇ ਬਾਬਾ ਜਿਹੜੇ ਇਹਦੇ ਨਾਲ ਨੇ ਬਾਬਾ ਜੀ ਇਹਨਾਂ ਦੇ, ਉਹ ਹੈਗੇ ਨੇ ਜੀ ਸਿਕੰਦਰ ਦਾਸ ਬਾਬਾ ਜੀ, ਜਿਹੜੇ ਕਿ ਬਰੇਟਿਆਂ ਦੇ ਇਸ ਡੇਰੇ ਦੇ ਮੁਖੀ ਨੇ, ਇਸ ਡੇਰੇ ਦੇ ਮਹੰਤ ਨੇ, ਪੀਰ ਬਾਬਾ ਜੰਗਲੀ ਸ਼ਾਹ ਦੇ, ਜਿਹੜਾ ਰੇਲਵੇ ਸਟੇਸ਼ਨ ਦੇ ਉੱਤੇ ਸਥਿਤ ਆ।
ਇਹ ਜਿਹੜਾ ਤਪ ਸਥਾਨ ਆ, ਇਹ ਤਪ ਸਥਾਨ ਬਰੇਟਿਆਂ ਦੇ ਵਿੱਚ ਆ, ਜਿੱਥੇ ਇਹ ਤਪ ਕਰ ਰਹੇ ਨੇ ਬਾਬਾ ਜੀ। ਤੇ ਇਹ ਆਪਣੀ ਖੁਸ਼ੀ ਲਈ ਨਹੀਂ ਕਰ ਰਹੇ। ਜੇ ਤੁਹਾਨੂੰ ਲੱਗਦਾ ਕਿ ਇਹ ਆਪਣੇ ਪਰਿਵਾਰ ਦੇ ਲਈ ਕਰ ਰਹੇ ਨੇ, ਪਰਿਵਾਰ ਸਭ ਕੁਝ ਇਹ ਦੁਨੀਆਦਾਰੀ ਤਿਆਗ ਕੇ ਇਹ ਗੁਰੂ ਪੀਰ ਸੰਤ ਮਹੰਤ ਇਹ ਜਿਹੜਾ ਇਸ ਪਰਿਵਾਰ ਦੀ ਖੁਸ਼ੀ ਦੇ ਲਈ, ਇਸ ਨਗਰ ਦੇ ਪਰਿਵਾਰ ਦੀ ਖੁਸ਼ੀ ਦੇ ਲਈ ਕਰਦੇ ਨੇ। ਆਪਣਾ ਫਾਇਦਾ ਛੱਡ ਕੇ ਲੋਕਾਂ ਦੇ ਜਿਹੜੇ ਫਾਇਦੇ ਨੇ ਉਹ ਕਰ- ਕਰਦੇ ਨੇ। ਤੇ ਤੁਸੀਂ ਦੇਖ ਲਓ ਵੀ ਕਿੰਨੀ ਇਹਨਾਂ ਦੀ ਤਪੱਸਿਆ ਹੋਣੀ ਆ, ਕਿੰਨਾ ਇਸ ਪੀਰ ਬਾਬੇ ਦਾ ਨਾਮ ਹੋਣਾ ਜੰਗਲੀ ਸ਼ਾਹ ਵਾਲੇ ਦਾ, ਜਿੱਥੇ ਇਹ ਜਿਹੜੀ ਤਪੱਸਿਆ ਉਹ ਹੁੰਦੀ ਆ। ਤੇ ਦੇਖ ਲਓ ਤੁਸੀਂ, ਇਹਨਾਂ ਨੇ ਜਿਹੜੀ ਸ਼ੁਰੂਆਤ ਆ ਉਹ ਕਰ ਦਿੱਤੀ ਆ ਦੋਸਤੋ। ਇਸ ਤੋਂ ਬਾਅਦ ਬਲਦੀ ਅੱਗ ਦੇ ਹੇਠ ਤੁਸੀਂ ਦੇਖ ਲਓ ਵੀ ਕਿਵੇਂ ਆਲੇ ਦੁਆਲੇ ਹਨਾ ਅੱਗ ਦੀਆਂ ਧੂਈਆਂ ਚੱਲ ਰਹੀਆਂ ਨੇ, ਵੱਡੀਆਂ ਵੱਡੀਆਂ ਲਾਟਾਂ ਨਿਕਲ ਰਹੀਆਂ ਨੇ। ਤੇ ਇਹ ਬਾਬਾ ਜੀ ਲਗਾਤਾਰ ਤਪੱਸਿਆ ਤੇ ਬੈਠੇ ਨੇ ਇੱਕੀ ਦਿਨਾਂ ਵਾਸਤੇ। ਇੱਥੇ ਵੱਡੇ ਵੱਡੇ ਜਿਹੜੇ ਰੋਗ ਨੇ ਉਹ ਦੂਰ ਹੁੰਦੇ ਨੇ, ਬਲੱਡ ਕੈਂਸਰ ਤੋਂ ਇਲਾਜ, ਜੇ ਕਿਸੇ ਦੇ ਬੱਚਾ ਨਹੀਂ ਹੁੰਦਾ ਤੇ ਜੇ ਕਿਸੇ ਨੂੰ ਕੋਈ ਵੀ ਦੁੱਖ ਤਕਲੀਫ ਆ, ਕੋਈ ਦਾਰੂ ਆ ਨਹੀਂ ਛੱਡਦਾ, ਕੋਈ ਨਸ਼ਾ ਕਿਸੇ ਵੀ ਤਰ੍ਹਾਂ ਦਾ ਬੈਲ ਆ, ਕੋਈ ਵੀ ਸਰੀਰ ਦਾ ਰੋਗ ਆ, ਦੁੱਖ ਆ, ਉਹ ਦੂਰ ਕੀਤਾ ਜਾਂਦਾ ਇੱਥੇ ਜਿਹੜਾ ਜੰਗਲੀ ਸ਼ਾਹ ਪੀਰ ਦੇ ਉੱਤੇ ਅਰਦਾਸ ਕਰਕੇ, ਦੇਗ ਚੜਾ ਕੇ, ਦੇਗ ਦੀ ਅਰਦਾਸ ਕਰਕੇ। ਬਾਕੀ ਮੈਂ ਤੁਹਾਨੂੰ ਜਿਹੜਾ ਨੰਬਰ ਆ ਸਕਰੀਨ ਦੇ ਉੱਤੇ ਦੇਤਾ ਇਹ ਬਾਬਾ ਜੀ ਦਾ, ਤੁਸੀਂ ਇਹਨਾਂ ਨਾਲ ਗੱਲ ਕਰਕੇ ਜਦੋਂ ਮਰਜ਼ੀ ਇੱਥੇ ਆ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਜੇ ਤੁਸੀਂ ਵੀ ਕਿਸੇ ਰੋਗ ਨਾਲ ਜੂਝ ਰਹੇ ਹੋ, ਤੁਹਾਡਾ ਵੀ ਕੋਈ ਕੰਮ ਨਹੀਂ ਬਣਦਾ, ਤਾਂ ਇੱਥੇ ਇੱਕ ਵਾਰੀ ਜ਼ਰੂਰ ਆਓ, ਹਾਜ਼ਰੀ ਜ਼ਰੂਰ ਲਵਾਇਓ, ਕਿਉਂਕਿ ਇਸ ਪੀਰ ਬਾਬੇ ਦੀ ਮੰਨਤ ਨੂੰ ਸਾਰਾ ਪਿੰਡ ਮੰਨਦਾ ਤੇ ਸਾਰਾ ਪਿੰਡ, ਸਾਰਾ ਨਗਰ ਹੀ ਇਸ ਟਾਈਮ ਤਪੱਸਿਆ ਦੇ ਵਿੱਚ ਸ਼ਾਮਲ ਹੁੰਦਾ, ਜਦੋਂ ਇਹ ਬਾਬਾ ਜੀ ਤਪੱਸਿਆ ਕਰਦੇ ਨੇ, ਜਦੋਂ ਤਪੱਸਿਆ ਕਰਨ ਬੈਠਦੇ ਨੇ। ਤੇ ਤੁਸੀਂ ਦੇਖ ਲਓ ਵੀ ਪੂਰੇ ਅੰਤਰ ਧਿਆਨ ਹੋ ਕੇ ਬਾਬਾ ਜੀ ਤਪੱਸਿਆ ਦੇ ਵਿੱਚ ਬੈਠੇ ਨੇ। ਇੱਥੇ ਇੱਕ ਤੁਸੀਂ ਐ ਲਾ ਲਓ ਵੀ ਚਿੜੀ ਵੀ ਨਹੀਂ ਫਰਕਦੀ ਹੈਗੀ ਜਦੋਂ ਬਾਬਾ ਜੀ ਤਪੱਸਿਆ ਦੇ ਉੱਤੇ ਬੈਠਦੇ ਨੇ। ਇੰਨੀ ਕੁ ਸ਼ਾਂਤੀ ਹੁੰਦੀ ਹੈ ਤੇ ਇੰਨੀ ਕੁ ਸ਼ਾਂਤੀ ਦੇ ਮਾਹੌਲ ਦੇ ਵਿੱਚ, ਇੰਨੀ ਕੁ ਗਰਮੀ ਦੇ ਵਿੱਚ ਇਹ ਬਾਬੇ ਤਪੱਸਿਆ ਕਰਦੇ ਨੇ। ਤੇ ਇਹਨਾਂ ਦੀ ਤਪੱਸਿਆ ਦਾ ਰਾਜ ਇਹੀ ਆ ਕਿ ਇਹ ਜਿਹੜਾ ਨਗਰ ਆ ਉਹ ਸੁਖੀ ਵਸੇ, ਇਸ ਨਗਰ ਦੇ ਵਿੱਚ ਖੁਸ਼ੀਆਂ ਆਉਣ, ਇਸ ਨਗਰ ਦੇ ਵਿੱਚ ਕੋਈ ਵੀ ਪਰਿਵਾਰ ਭੁੱਖਾ ਨਾ ਸੌਵੇ। ਤੇ ਤੁਸੀਂ ਇਸ ਵੀਡੀਓ ਨੂੰ ਇਸ ਨਗਰ ਦੀ ਖੁਸ਼ੀ ਦੇ ਲਈ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਵੀ ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਕੰਮ ਆ ਤੁਹਾਡਾ ਨਹੀਂ ਬਣ ਰਿਹਾ, ਤਾਂ ਤੁਸੀਂ ਇੱਥੇ ਇੱਕ ਵਾਰੀ ਹਾਜ਼ਰੀ ਜ਼ਰੂਰ ਲਵਾਇਓ। ਤੇ ਆ ਉੱਪਰ ਜਿਹੜਾ ਸਕਰੀਨ ਦੇ ਉੱਤੇ ਨੰਬਰ ਦਿੱਤਾ ਬਾਬਾ ਸਿਕੰਦਰ ਦਾਸ ਜੀ ਦਾ, ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਆ ਸਕਦੇ ਹੋ। ਤੇ ਤੁਸੀਂ ਦੇਖ ਲਓ ਦੋਸਤੋ, ਸਾਹਮਣੇ ਬੈਠੇ ਨੇ ਬਾਬਾ ਜੀ, ਬਿਲਕੁਲ ਸੁੰਨ ਦੀ ਸਮਾਧੀ ਦੇ ਵਿੱਚ, ਬਿਲਕੁਲ ਅੰਤਰ ਧਿਆਨ ਹੋ ਕੇ ਬਾਬਾ ਜੀ ਜਿਹੜੇ ਇਹ ਸ- ਪਾਠ ਕਰ ਰਹੇ ਨੇ, ਆਪਣਾ ਅੰਦਰ ਸਮਾਧੀ ਕਰ ਰਹੇ ਨੇ ਤੇ ਤਪ ਕਰ ਰਹੇ ਨੇ। ਤੁਸੀਂ ਦੇਖ ਲਓ ਵੀ ਆਲੇ ਦੁਆਲੇ ਹਨਾ ਗਰਿੱਲਾਂ ਲੱਗੀਆਂ ਹੋਈਆਂ ਨੇ, ਰੱਸੇ ਲੱਗੇ ਹੋਏ ਨੇ, ਜਿਨ੍ਹਾਂ ਦੇ ਵਿੱਚ ਅੰਦਰ ਐਂਟਰ ਹੋਣਾ ਮਨਾ ਹੈ। ਤੇ ਇੱਥੇ ਸਿਰਫ ਬਾਬਾ ਜੀ ਜੰਗਲੀ ਸ਼ਾਹ ਵਾਲੇ ਜਿਹੜੇ ਇਹ ਮਹੰਤ ਨੇ ਆਪਣਾ ਬਾਬਾ ਸਿਕੰਦਰ ਦਾਸ ਜੀ ਤੇ ਬਾਬਾ ਅਮਰਦਾਸ ਜੀ, ਸਿਰਫ ਇਹੀ ਇੱਥੇ ਤਪੱਸਿਆ ਕਰ ਸਕਦੇ ਨੇ।